ਲੋਹੜੀ ਦਾ ਤਿਉਹਾਰ ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਮਾਝੇ ਦੇ ਦੋ ਸ਼ਹਿਰਾਂ 'ਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਉਹ ਦੋ ਸ਼ਹਿਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਬਟਾਲਾ, ਜਿੱਥੇ ਲੋਹੜੀ ਦਾ ਤਿਉਹਾਰ ਆਪਣੇ ਰਿਸ਼ਤੇਦਾਰਾਂ ਨੂੰ ਬਾਹਰੋਂ ਬੁਲਾ ਬੁਲਾ ਕੇ ਮਨਾਇਆ ਜਾਂਦਾ ਹੈ। ਖਾਸ ਕਰਕੇ ਲੋਹੜੀ ਵਾਲੇ ਦਿਨ ਹਰ ਘਰ ਤੇ ਡੀਜੇ ਲੱਗਾ ਹੁੰਦਾ ਹੈ, ਪਤੰਗਬਾਜ਼ੀ ਹੁੰਦੀ ਹੈ ਔਰ ਲੋਕ ਲੋਹੜੀ ਬਾਲ ਕੇ ਖੁਸ਼ੀ ਮਨਾਉਂਦੇ ਆ। ਪਤੰਗਬਾਜ਼ੀ ਦੀ ਗੱਲ ਹੋਵੇ ਤਾਂ ਉੱਥੇ ਡੋਰ ਗੁੱਡੀ ਨਾ ਹੋਵੇ ਤਾਂ ਗੱਲ ਬਣਦੀ ਨਹੀਂ। ਹਰ ਸਾਲ ਲੋਕ ਪਾਕਿਸਤਾਨੀ ਗੁੱਡੀ ਨੂੰ ਤਰਜੀਹ ਦਿੰਦੇ ਸਨ, ਪਾਕਿਸਤਾਨੀ ਗੁੱਡੀ ਦੀ ਮੰਗ ਕਰਦੇ ਸਨ, ਪਰ ਇਸ ਵਾਰ ਬਟਾਲਾ ਦੇ ਪੰਕਜਪੁਰੀ ਨੇ ਪਾਕਿਸਤਾਨੀ ਨਾਮ ਹੀ ਖਤਮ ਕਰਨ ਦਾ ਸੋਚ ਲਿਆ ਹੈ ਕਿ ਇਸ ਵਾਰ ਆਕਾਸ਼ 'ਚ ਕਹਿੰਦੇ ਪਾਕਿਸਤਾਨ ਦੀ ਗੁੱਡੀ ਦਾ ਨਾਮ ਵੀ ਨਹੀਂ ਹੋਏਗਾ। ਕਿਉਂ ਨਹੀਂ ਹੋਏਗਾ? ਕੀ ਕਾਰਨ ਹੈ? ਕਿਹੜੀ ਗੁੱਡੀ ਐਸੀ ਨਵੀਂ ਬਣਾਤੀ ਕਿ ਲੋਕ ਪਾਕਿਸਤਾਨੀ ਗੁੱਡੀ ਨੂੰ ਭੁੱਲ ਰਹੇ ਨੇ? ਗੱਲਬਾਤ ਕਰ ਲਾਂਗੇ, ਸਾਡੇ ਨਾਲ ਪੰਕਜਪੁਰੀ ਮੌਜੂਦ ਆ। ਪੰਕਜ ਜੀ, ਹਰ ਸਾਲ ਤੁਸੀਂ ਪਾਕਿਸਤਾਨੀ ਗੁੱਡੀ ਵੇਚਦੇ ਰਹੇ, ਪਿਛਲੇ ਸਾਲ ਵੀ ਵੇਚੀ, ਇਸ ਵਾਰ ਕੀ ਐਸਾ ਕਰਤਾ ਤੁਸੀਂ ਕਹਿ ਰਹੇ ਹੋ ਕਿ ਇਸ ਵਾਰ ਪਾਕਿਸਤਾਨੀ ਗੁੱਡੀ ਜਾਂ ਪਾਕਿਸਤਾਨੀ ਕਾਰੀਗਰ ਨਜ਼ਰ ਨਹੀਂ ਆਏਗਾ?
ਲੁਥਰਾ ਜੀ, ਇਸ ਤਰ੍ਹਾਂ ਸੀ ਜੀ, ਹਰ ਸਾਲ ਕਸਟਮਰ ਆਉਂਦਾ, ਉਹ ਕਹਿੰਦਾ ਜੀ ਪਾਕਿਸਤਾਨੀ ਡਿਜ਼ਾਈਨ ਦਿਓ। ਤਿੰਨ ਚਾਰ ਸਾਲ ਤੋਂ ਪਿਛਲਾ ਇਹ ਦੌਰ ਚੱਲਦਾ ਸੀ, ਜਿਹੜਾ ਆਉਂਦਾ ਸੀ ਜੀ ਪਾਕਿਸਤਾਨੀ ਗੁੱਡੀ ਦੇ ਡਿਜ਼ਾਈਨ ਦਿਓ। ਮਨ ਦੇ ਵਿੱਚ ਇੱਕ ਨਾ ਬੜੀ ਮਜ਼ਾ ਨਹੀਂ ਸੀ ਆਉਂਦਾ ਗੱਲ ਸੁਣ ਕੇ ਕਿ ਯਾਰ ਹਿੰਦੁਸਤਾਨ, ਹਿੰਦੁਸਤਾਨੀ ਡਿਜ਼ਾਈਨ ਪਾਕਿਸਤਾਨ ਦੇ ਮੰਗਦੇ ਨੇ। ਇੱਕ ਸਾਲ ਆਪਣੇ ਇਸ ਸਾਲ ਸਟਾਰਟਿੰਗ ਤੋਂ ਕਾਰੀਗਰਾਂ ਨੂੰ ਬੁਲਾਇਆ, ਇੱਕ ਦੋ ਜਿਹੜੇ ਆਪਣੇ ਖਾਸ ਕਾਰੀਗਰ ਸੀ ਕਿ ਯਾਰ ਇਸ ਚੀਜ਼ ਨੂੰ ਖਤਮ ਕਰਨਾ, ਆਪਾਂ ਆਪਾਂ ਪਾਕਿਸਤਾਨੀ ਗੁੱਡੀ ਨੂੰ ਕਿਉਂ ਪ੍ਰਮੋਟ ਕਰ ਰਹੇ ਹਾਂ। ਉਹਨਾਂ ਦੇ ਮਿਹਨਤ ਦੇ ਸਦਕੇ ਜਾਂ ਸਾਡੀ ਸੋਚ ਨੇ ਇਸ ਚੀਜ਼ ਨੂੰ ਸਮਝਿਆ ਕਿ ਪਾਕਿਸਤਾਨੀ ਡਿਜ਼ਾਈਨ ਦੇਖੋ, ਬਣਦੀ ਤੇ ਗੁੱਡੀ ਇੱਥੇ ਹੀ ਸੀ, ਇੱਕ ਡਿਜ਼ਾਈਨ ਸੀ ਪਾਕਿਸਤਾਨ ਦੇ ਨਾਮ ਤੇ ਚੱਲਦੇ। ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਆਪਣੇ ਕਾਰੀਗਰਾਂ ਨੂੰ ਇਸ ਚੀਜ਼ ਲਈ ਪ੍ਰਮੋਟ ਕੀਤਾ, ਉਹਨਾਂ ਨੂੰ ਸਮਝਾਇਆ ਕਿ ਡਿਜ਼ਾਈਨਿੰਗ ਚੇਂਜ ਕਰ ਦਿਓ ਯਾਰ, ਪਾਕਿਸਤਾਨੀ ਸ਼ਬਦ ਨਹੀਂ ਆਉਣਾ ਚਾਹੀਦਾ। ਪਤੰਗਬਾਜ਼ੀ ਸਾਡੀ ਡਿਜ਼ਾਈਨ ਦੇ ਵਿੱਚ ਅਸੀਂ ਪਾਕਿਸਤਾਨ ਦਾ ਨਾਮ ਸੁਣੀਏ ਉਹ ਮਜ਼ਾ ਨਹੀਂ ਆਉਂਦਾ। ਧਰਮ ਚਲੋ ਸਾਰੇ ਸਾਂਝੇ ਨੇ, ਲੇਕਿਨ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨੀ ਆ ਕੇ ਕਿ ਮੈਨੂੰ ਪਾਕਿਸਤਾਨ ਦਾ ਡਿਜ਼ਾਈਨ ਦਿਓ, ਉਹ ਮਜ਼ਾ ਨਹੀਂ ਆਉਂਦਾ। ਕਾਰੀਗਰਾਂ ਨੇ ਉਸ ਚੀਜ਼ ਨੂੰ ਸਮਝਿਆ, ਮਿਹਨਤ ਕੀਤੀ, ਆਪਣੀ ਸੋਚ ਸਮਝ ਦੇ ਮੁਤਾਬਕ ਇੰਨੇ ਸੋਹਣੇ ਡਿਜ਼ਾਈਨ ਬਣਾ ਦਿੱਤੇ। ਅੱਜ ਜਿਹੜਾ ਕਸਟਮਰ ਆ ਕੇ ਕਹਿੰਦਾ ਪਾਕਿਸਤਾਨੀ, ਕਹਿੰਦੇ ਪਾਕਿਸਤਾਨੀ ਆ ਸਾਡੇ ਆਪਣੇ ਕਾਰੀਗਰਾਂ ਨੇ ਹਿੰਦੁਸਤਾਨ ਦੇ ਡਿਜ਼ਾਈਨ, ਉਹ ਕਹਿੰਦਾ ਯਾਰ ਇਹ ਤਾਂ ਬਹੁਤ ਵਧੀਆ ਨੇ, ਸਾਨੂੰ ਤਾਂ ਉਹ ਚਾਹੀਦੇ ਹੀ ਨਹੀਂ। ਇਸ ਡਿਜ਼ਾਈਨ ਨੂੰ ਦੇਖਦੇ ਹੋਇਆਂ ਅੱਜ ਪਾਕਿਸਤਾਨੀ ਡਿਜ਼ਾਈਨ ਦਾ ਸ਼ਬਦ ਲੋਕਾਂ ਦੇ ਜ਼ੁਬਾਨ ਤੋਂ ਨਿਕਲ ਗਿਆ।
ਕਿੰਨੀ ਕੁ ਮਿਹਨਤ ਕਰਨੀ ਪਈ ਫਿਰ ਇਹ ਪਾਕਿਸਤਾਨੀ ਸ਼ਬਦ ਲੋਕਾਂ ਦੇ ਦਿਮਾਗ 'ਚੋਂ ਕੱਢਣ ਲਈ?
ਲੋਕਾਂ ਨੂੰ ਸਮਝਾਇਆ ਯਾਰ ਤੁਸੀਂ ਹਿੰਦੁਸਤਾਨ ਦੇ ਕਾਰੀਗਰਾਂ ਦੇ ਹੱਥ ਦੇ ਬਣੇ ਡਿਜ਼ਾਈਨ ਦੇਖੋ ਕਿੱਡੇ ਪਿਆਰੇ ਨੇ, ਜਿਹੜੇ ਅਸੀਂ ਖੁਦ ਉਹਨਾਂ ਨੂੰ ਕਹਿ ਕਹਿ ਕੇ ਬਣਵਾ ਰਹੇ ਨੇ। ਉਹ ਕਹਿੰਦੇ ਨੇ ਦਿਖਾਓ, ਜਿਸ ਟਾਈਮ ਇਹ ਦਿਖਾਉਂਦੇ ਆ ਉਹ ਗੁੱਡੀ ਇਹਦੇ ਸਾਹਮਣੇ ਫਿੱਕੀ ਲੱਗਣ ਲੱਗ ਜਾਂਦੀ ਜੀ, ਉਹਦਾ ਰੁਝਾਨ ਹੀ ਨਹੀਂ। ਬਹੁਤ ਜ਼ਿਆਦਾ ਲੋਕਾਂ ਨੇ ਭਰਵਾਂ ਇਸ ਚੀਜ਼ ਨੂੰ ਪਸੰਦ ਕੀਤਾ ਜੀ। ਹੁਣ ਲੋਕ ਜਿਹੜਾ ਇੱਕ ਵਾਰੀ ਲੈ ਗਿਆ ਇਸ ਨੂੰ ਉਡਾਉਣ ਤੋਂ ਬਾਅਦ ਉਹ ਵਾਪਸ ਆ ਕੇ ਕਹਿੰਦਾ ਜੀ ਉਸ ਕਾਰੀਗਰ ਦਾ ਜਿਹੜਾ ਤੁਹਾਡਾ ਹਿੰਦੁਸਤਾਨੀ ਡਿਜ਼ਾਈਨ ਜਿਹਨੂੰ ਕਹਿ ਰਹੇ ਹੋ ਉਹ ਦਿਓ ਜੀ।
ਇਹ ਖਾਸੀਅਤ ਕੀ ਆ ਇਸ ਗੁੱਡੀ ਦੇ ਵਿੱਚ, ਕੀ ਖਾਸ ਪੇਪਰ ਲੱਗਾ, ਡਿਜ਼ਾਈਨ, ਕਿਉਂਕਿ ਕਲਰਫੁਲ ਬਹੁਤ ਹੈ?
ਇਸ ਗੁੱਡੀ 'ਚ ਖਾਸੀਅਤ ਸਿਰਫ ਦਿਮਾਗ ਦੇ ਵਿੱਚੋਂ ਆਪਣੀ ਸੋਚ ਨੂੰ ਬਦਲ ਕੇ ਹਿੰਦੁਸਤਾਨ ਦੇ ਡਿਜ਼ਾਈਨ ਨੂੰ ਪ੍ਰਮੋਟ ਕਰਨਾ ਇਹਦੀ ਖਾਸੀਅਤ ਹੈ ਜੀ। ਜਿਹੜਾ ਉਹ ਸ਼ਬਦ ਸੀ ਨਾ ਪਾਕਿਸਤਾਨੀ ਡਿਜ਼ਾਈਨ, ਉਸ ਨੂੰ ਖਤਮ ਕੀਤਾ ਗਿਆ। ਸੈਕਿੰਡ ਜਿਹੜੀ ਗੱਲ ਹੈ, ਇਸ ਗੁੱਡੀ ਨੂੰ ਬਣਾਉਣ ਦੇ ਲਈ ਸਾਰਾ ਹੱਥ ਦੇ ਨਾਲ ਤੀਲਾ ਛਿੱਲ ਕੇ ਇਸ ਦੇ ਪੇਪਰ ਵਰਕ ਦੇ ਉੱਤੇ ਫਾਈਨ ਪੇਪਰ ਲਗਾ ਕੇ ਇੰਨੀ ਨੂੰ ਡਿਜ਼ਾਈਨਿੰਗ ਅੱਛੀ ਦਿੱਤੀ ਗਈ ਕਿ ਕਿਸੇ ਕਮੀ ਨਾ ਰਹਿ ਜੇ, ਵਾਪਿਸ ਲੋਕਾਂ ਦੀ ਜ਼ੁਬਾਨ ਦੇ ਉੱਤੇ ਪਾਕਿਸਤਾਨੀ ਡਿਜ਼ਾਈਨ ਆਉਣ ਦੀ ਕੋਈ ਪੁਆਇੰਟ ਨਾ ਰਹਿ ਜੇ। ਹਰ ਚੀਜ਼ ਨੂੰ ਪਰਫੈਕਟਲੀ ਬਣਾਇਆ ਗਿਆ, ਤੀਲਾ ਇਸ ਦਾ ਛਿੱਲ ਕੇ ਬਣਾਇਆ ਗਿਆ, ਡਿਜ਼ਾਈਨ ਦੇ ਲਈ ਪੇਪਰ ਅੱਛਾ ਵਰਤਿਆ ਗਿਆ। ਕਿਉਂ ਵਰਤਿਆ ਗਿਆ ਕਿ ਜਿਸ ਟਾਈਮ ਸੀਜ਼ਨ ਦੀ ਅਸੀਂ ਬਣਾ ਬਣਾ ਕੇ ਸਟੋਰ ਕਰ ਰਹੇ ਹਾਂ ਗੁੱਡੀ ਨੂੰ, ਜਿਸ ਟਾਈਮ ਸੇਲ ਦਾ ਉਹਦਾ ਟਾਈਮ ਆਏਗਾ, ਅਸੀਂ ਲੋਕਾਂ ਦੇ ਅੱਗੇ ਇਹਨੂੰ ਖੋਲ੍ਹ ਕੇ ਦਿਖਾਵਾਂਗੇ, ਯਾਰ ਆਹ ਆਪਣੇ ਹਿੰਦੁਸਤਾਨ ਦੇ ਡਿਜ਼ਾਈਨਿੰਗ ਦੀ ਗੁੱਡੀ। ਲੋਕ ਉਸ ਨੂੰ ਭੁੱਲ ਜਾਣ ਕਿ ਪਾਕਿਸਤਾਨੀ ਲੈਣ ਆਏ ਸੀ, ਉਹ ਇਸ ਗੁੱਡੀ ਦੇ ਆ ਕੇ ਫਿਦਾ ਹੋ ਜਾਣ। ਇਸ ਦੀ ਖੂਬਸੂਰਤੀ ਇੰਨੀ ਕੁ ਉਹਨਾਂ ਨੂੰ ਲੁਭਾ ਜੇ ਕਿ ਉਹ ਪਾਕਿਸਤਾਨੀ ਜਿਹੜੇ ਡਿਜ਼ਾਈਨ ਦੀ ਮੰਗ ਆਪਣੀ ਜ਼ੁਬਾਨ ਤੋਂ ਨਾ ਕਰਨ। ਇਸ ਦੇ ਵਿੱਚ ਹੀ ਸਾਡੇ ਮਨ ਨੂੰ ਸ਼ਾਂਤੀ ਮਿਲੀ ਕਿ ਪਾਕਿਸਤਾਨੀ ਸ਼ਬਦ ਜਿਹੜਾ ਖਤਮ ਕਰਕੇ ਹਿੰਦੁਸਤਾਨੀ ਡਿਜ਼ਾਈਨ ਦੀ ਗੁੱਡੀ ਦਾ ਸ਼ਬਦ ਲੋਕਾਂ ਦੇ ਜ਼ੁਬਾਨ 'ਤੇ ਆਇਆ।
ਇਹ ਫਿਰ ਕਿੰਨੀ ਕੁ ਹਵਾ ਇਸ ਨੂੰ ਚਾਹੀਦੀ ਹੈ ਜਾਂ ਇਹ ਕਿੰਨੇ ਕੁ ਵਜਨ ਦੀ ਰਹੇਗੀ ਗੁੱਡੀ ਔਰ ਕਿਸ ਧਾਗੇ ਦੇ ਨਾਲ ਚੜੇਗੀ?
ਲੁਥਰਾ ਜੀ, ਇਹ ਸਿੰਪਲ ਆਪਣੀ ਡੋਰ ਬਰੇਲੀ ਦੀ ਨਾਲ ਚੜ੍ਹੇਗੀ, ਹਵਾ ਦੀ ਨੂੰ ਕੋਈ ਖਾਸ ਜ਼ਰੂਰਤ ਨਹੀਂ, ਜਿੰਨੀ ਹਵਾ ਚਾਹੀਦੀ ਉਨੀ ਨੂੰ ਚੜ੍ਹੇਗੀ। ਲੇਕਿਨ ਮਜ਼ਾ ਉਸ ਟਾਈਮ ਆਏਗਾ ਲੋਹੜੀ ਦੇ ਤਿਉਹਾਰ ਦੇ ਉੱਤੇ, ਜਿਸ ਟਾਈਮ ਆਕਾਸ਼ ਦੇ ਵਿੱਚ ਆਪਣੇ ਹਿੰਦੁਸਤਾਨ ਦੀ ਡਿਜ਼ਾਈਨਾਂ ਦੀਆਂ ਗੁੱਡੀਆਂ ਚੜ੍ਹਨਗੀਆਂ ਅਤੇ ਰੰਗ ਰੰਗੀਲਾ ਆਪਣਾ ਆਸਮਾਨ ਆਪਣੇ ਹਿੰਦੁਸਤਾਨ ਦੇ ਡਿਜ਼ਾਈਨਾਂ ਦੀਆਂ ਗੁੱਡੀਆਂ ਨਾਲ ਸਜੇਗਾ। ਉਸ ਟਾਈਮ ਹਰ ਹਿੰਦੁਸਤਾਨੀ ਦੇ ਮਨ ਦੇ ਵਿੱਚ ਇੱਕ ਸ਼ਾਂਤੀ ਅਤੇ ਇੱਕ ਗਰਵ ਮਹਿਸੂਸ ਹੋਏਗਾ ਕਿ ਪਾਕਿਸਤਾਨੀ ਗੁੱਡੀ ਦਾ ਸ਼ਬਦ ਨਿਕਲ ਗਿਆ, ਹਿੰਦੁਸਤਾਨੀ ਗੁੱਡੀ ਜਿਹੜੀ ਅੱਜ ਆਸਮਾਨ ਦੇ ਵਿੱਚ ਨਜ਼ਰ ਆਊਗੀ।
ਬਿਲਕੁਲ, ਧੰਨਵਾਦ। ਪੰਕਜਪੁਰੀ ਕਹਿੰਦੇ ਕਿ ਇਸ ਸਾਲ ਪਾਕਿਸਤਾਨ ਦਾ ਨਾਮ ਆਕਾਸ਼ ਤੇ ਲੋਹੜੀ ਵਾਲੇ ਦਿਨ ਨਜ਼ਰ ਨਹੀਂ ਆਏਗਾ, ਕਿਉਂਕਿ ਮਿਹਨਤ ਹੀ ਇੰਨੀ ਕਰ ਦਿੱਤੀ ਹੈ ਆਪਣੇ ਡਿਜ਼ਾਈਨਾਂ ਤੇ ਕਿ ਲੋਕ ਹੁਣ ਇਸ ਗੁੱਡੀ ਨੂੰ ਪਸੰਦ ਕਰਨ ਲੱਗ ਪਏ ਆ। ਤੁਸੀਂ ਦੇਖੋਗੇ ਕਿ ਰੰਗ ਬਰੰਗੀਆਂ ਗੁੱਡੀਆਂ ਨੇ ਔਰ ਇਹੋ ਹੀ ਦੀਵਾਰ ਕਦੀ ਪਾਕਿਸਤਾਨ ਦੇ ਡਿਜ਼ਾਈਨਾਂ ਨਾਲ ਭਰੀਆਂ ਹੁੰਦੀਆਂ ਸੀ ਤੇ ਲੋਕ ਬੜੇ ਚਾਅ ਤੇ ਸ਼ੌਕ ਨਾਲ ਖਰੀਦਦੇ ਸੀ। ਇਸ ਵਾਰ ਕਹਿੰਦੇ ਕਿ ਇਹੋ ਹੀ ਡਿਜ਼ਾਈਨ ਲੋਕ ਐਡੇ ਚਾਅ ਤੇ ਸ਼ੌਕ ਨਾਲ ਖਰੀਦ ਰਿਹਾ ਕਿ ਇਹਦੀ ਵੀ ਸ਼ਾਰਟੇਜ ਆ ਗਈ ਹੈ ਔਰ ਇਸ ਵਾਰ ਲੋਹੜੀ ਵਾਲੇ ਦਿਨ ਆਕਾਸ਼ ਦੇ ਵਿੱਚ ਕੇਵਲ ਭਾਰਤ ਦੇ ਕਾਰੀਗਰਾਂ ਦੇ ਹੱਥ ਦੀ ਬਣੀ ਪਤੰਗ ਹੀ ਆਕਾਸ਼ 'ਚ ਨਜ਼ਰ ਆਏਗੀ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਜ਼ੀ ਮੀਡੀਆ, ਬਟਾਲਾ।